ਸਨੀ।
ਹਾਂਜੀ ਮੈਡਮ।
ਪਹਿਲਾਂ ਨਾ ਇਹਦਾ ਕਿੱਕਰ ਸਿਉਂ ਵਾਲਾ ਫਾਹਾ ਪੱਟ। ਜੇ ਕਿੱਕਰ ਜੜ ਚੋਂ ਪੱਟ ਗਈ, ਬਸ ਫਿਰ ਆਪਾਂ ਨੂੰ ਕੋਈ ਸਰਦਰਦੀ ਨਹੀਂ ਰਹਿਣੀ।
ਮੈਡਮ ਜੀ, ਬੇਫਿਕਰ ਹੋ ਜਾਓ। ਆਹਾ ਥੋੜੇ ਜਿਹੇ ਦਿਨ ਕੰਮ ਸੀਗਾ, ਹੁਣ ਤਾਂ ਨਾ ਕਿੱਕਰ ਦਾ ਨਾ ਮੁੱਢ ਵੀ ਨਹੀਂ ਰਹਿਣ ਦਿੰਦਾ ਮੈਂ।
ਬਸ ਮੈਨੂੰ ਤੇਰੇ ਤੋਂ ਆਹੀ ਉਮੀਦ ਹੈ।
ਤੁਸੀਂ ਇਹ ਤਾਂ ਨਾ ਖੱਬੇ ਹੱਥ ਦਾ ਕੰਮ ਆ, ਐਵੇਂ ਨਾ ਟੈਨਸ਼ਨ ਲਓ। ਮੈਂ ਤਾਂ ਕੋਈ ਹੋਰ ਹੱਲ ਵੀ ਕਰੀ ਜਾਂਦਾ। ਰਣਜੀਤ ਕੌਰ ਦੇ ਨਾਲ ਹੋਰ ਲੱਭੀ ਆ ਇੱਕ ਠੌਂਕਾ ਲਾਉਣ ਵਾਲੀ, ਪੂਰਾ ਮੇਰਾ ਨਿਸ਼ਾਨਾ ਟਿਕਾਣੇ ਤੇ ਲਾਇਆ ਵਾ ਤੇ ਆਪਾਂ ਮਾਲੋ ਮਾਲ ਸਾਰੇ ਕੰਮ ਲਿਆ ਕਰਾਂਗੇ ਉਹਦੇ ਤੋਂ, ਬੇਫਿਕਰ ਹੋ ਜਾਓ ਤੁਸੀਂ।
ਅੱਛਾ।
ਤੇ
ਹੁਣ ਨਾ ਤੂੰ ਸ਼ਹਿਰ ਜਾ ਕੇ ਕੋਈ ਇਹੋ ਜਿਹੀ ਦਵਾਈ ਲੈ ਕੇ ਆ ਜਿਹਦੇ ਨਾਲ ਕਿੱਕਰ ਸਿਉਂ ਦੀ ਜੜ ਮਿਟ ਜੇ।
ਮੈਡਮ ਜੀ, ਮੈਂ ਤੁਹਾਨੂੰ ਪਹਿਲਾਂ ਕਿਹਾ ਸੀਗਾ, ਆ ਜਿਹੜੀ ਜੜ ਮਟਾਉਣ ਵਾਲੀ ਗੱਲ ਆ ਨਾ, ਹੁਣ ਸਮਾਂ ਲੰਘ ਗਿਆ, ਹੁਣ ਤਾਂ ਕੋਈ ਹੱਲ ਇਹਦਾ ਹੋਰ ਹੀ ਕਰਨਾ ਪਊ। ਕੀਤੀ ਆ।
ਰੂਪਾ ਦੀਦੀ, ਟਾਈਮ ਹੀ ਬਹੁਤ ਹੋ ਗਿਆ ਇਸ ਚੀਜ਼ ਨੂੰ ਤਾਂ।
ਉਹ ਕੋਈ ਗੱਲ ਨਹੀਂ ਨੱਥੋ, ਕਰੀ ਬੈਠਾ ਮੈਂ ਡਾਕਟਰ ਮੈਡਮ ਨਾਲ ਗੱਲ।
ਅੱਛਾ।
ਸਾਰੇ ਹੱਲ ਹੋ ਜਾਣਗੇ, ਪਰ ਥੋੜਾ ਜਿਹਾ ਪੈਸਾ ਮੰਗਦੀ ਆ।
ਮੇਰੀ ਗੱਲ
ਗੱਲ ਉਹ ਕਹਿੰਦੀ ਆਪਣੇ 'ਚ ਹੀ ਰਹੋ।
ਗੱਲ ਸੁਣ ਮੇਰੀ, ਕੋਈ ਫਾਇਦਾ ਨਹੀਂ ਡਾਕਟਰ ਕੋਲ ਲੈ ਜਾਣ ਦਾ ਇਹਨੂੰ। ਇਹ ਕਰਦੀ ਹੈ ਬਕ ਬਕ ਜ਼ਿਆਦੇ, ਪਤਾ ਨਹੀਂ ਕੀ ਬਕਵਾਸ ਕਰੂਗੀ। ਚੁੱਪ ਕਰਕੇ ਮੈਨੂੰ ਇੱਥੇ ਦਵਾਈ ਲਿਆ ਕੇ ਦਿਓ। ਇਹਨੂੰ ਦਵਾਈ ਪਿਆਉਣ ਦੀ ਜ਼ਿੰਮੇਵਾਰੀ ਮੇਰੀ। ਬਚ ਗਈ ਤਾਂ ਕੰਮ ਲਵਾਂਗੇ, ਮਰ ਗਈ ਤਾਂ ਨਹਿਰ 'ਚ ਦੇ ਦਾਂਗੇ।
ਮੈਡਮ ਜੀ, ਜੇ ਇਹ ਮਰ ਗਈ ਨਾ, ਆਪਣਾ ਬਿਜ਼ਨਸ ਖੜ ਜਾਣਾ। ਇਹਦੇ ਸਿਰ ਤੇ ਨਾ ਬਾਹਲੇ ਬਿਜ਼ਨਸ ਚੱਲੀ ਜਾਂਦੇ ਆ। ਤੁਸੀਂ ਮਾੜਾ ਜਿਹਾ ਦਿਮਾਗ ਤੋਂ ਕੰਮ ਲਿਆ ਕਰੋ, ਆਸੇ-ਪਾਸੇ ਨਾ ਨਿਗਾਹ ਮਾਰ ਕੇ ਦੇਖੋ।
ਸਨੀ, ਆਪਾਂ ਨੇ ਕੋਈ ਰੱਬ ਦੇ ਮਾਂਹ ਨਹੀਂ ਮਾਰੇ ਵੀ ਇਹ ਮਰ ਜੂ। ਬਸ ਮੈਂ ਤਾਂ ਚਾਹੁੰਦੀ ਹਾਂ ਇਹਦਾ ਬੱਚਾ ਮਰ ਜੇ।
ਉਹੀ ਤਾਂ ਗੱਲ ਮੈਂ ਕਹਿੰਦਾ, ਕਿੱਕਰ ਦੀ ਨਿਸ਼ਾਨੀ ਇਹਦੇ ਢਿੱਡ ਚੋਂ ਕੱਢੋ, ਫੇਰ ਹੀ ਹੋ ਸਕਦਾ ਕਿੱਕਰ ਨੂੰ ਭੁੱਲ ਜੇ, ਆਪਣੇ ਜਾਲ ਚ ਆ ਜੇ ਇਹ।
ਬਸ ਤੂੰ ਐ ਕਰ, ਕੌਫੀ ਪੀ ਤੇ ਮੈਨੂੰ ਦਵਾਈ ਲਿਆ ਕੇ ਦੇ, ਮੈਂ ਅੱਜ ਹੀ ਇਹਦਾ ਹੱਲ ਕਰਨਾ।
ਨਾਲੇ ਤਾਂ ਮੈਂ ਲਿਆ ਕੇ ਦਿੰਦਾ ਦਵਾਈ ਮੈਡਮ ਜੀ, ਤੇ ਨਿਸ਼ਾਨਾ ਮੇਰਾ ਉੱਥੇ ਹੀ ਆ ਜਿੱਥੋਂ ਸ਼ਹਿਰ ਚੋਂ ਦਵਾਈ ਲੈ ਕੇ ਆਉਣੀ ਆ। ਫੋਟੋ ਭੇਜੂੰਗਾ WhatsApp ਤੇ, ਮਾੜੀ ਜਿਹੀ ਨਿਗਾਹ ਮਾਰ ਲਿਓ, ਜੇ ਪੀਸ ਚੱਜ ਦਾ ਲੱਗਿਆ ਨਾ ਤਾਂ ਚੱਕ ਲਿਆਉਣਾ। ਆਪਣਾ ਕੀ ਆ, ਠੌਂਕਾ ਹੀ ਲਵਾਉਣਾ ਤੇ ਪੈਸਾ ਕਮਾਉਣਾ।
ਮੇਰੀ ਗੱਲ ਸੁਣ ਸਨੀ, ਪੀਸ ਤਾਂ ਤੂੰ ਬੇਕਾਰ ਲੱਭਦਾ ਹੀ ਨਹੀਂ।
ਸਹੀ ਗੱਲ ਆ ਮੈਡਮ ਜੀ।
ਸਣੀ, ਇੱਕ ਗੱਲ ਹੋਰ, ਤੈਨੂੰ ਪਤਾ ਆ ਡੱਬ ਵਾਲੇ ਦੀ ਬਿੰਦੂ ਨਹੀਂ ਹੈਗੀ ਜਿਹੜੀ, ਉਹਦੇ ਕੋਲੇ ਵੀ ਤਾਂ ਪੀਸ ਬੜਾ ਵਧੀਆ। ਰੂਪਾ ਦੀਦੀ ਦੀ ਅੱਖ ਹੁਣ ਉਹਦੇ ਤੇ ਆ।
ਰੂਪਾ ਮੈਡਮ, ਤੁਸੀਂ ਮੈਨੂੰ ਦੱਸ ਹੀ ਦੇਣਾ ਸੀ, ਗਿਆ ਨਹੀਂ ਸੀ ਮੈਂ ਏਰੀਏ 'ਚ।
ਅੱਛਾ।
ਹਾਂ, ਵਿਛਾ ਦਿੰਦੇ ਜਾਲ ਕਬੂਤਰੀ ਨੂੰ, ਆਪ ਦੀ ਆਪ ਡਿੱਗ ਪੈਣੀ ਸੀ ਜਦੋਂ ਵਿੱਚ ਚੰਗਾ ਚੋਗਾ ਦੇਖਦੀ।
ਚੱਲ ਐਂ ਕਰੀਂ ਫਿਰ, ਕੇਰਾਂ ਇਹਦਾ ਹੱਲ ਕਰ, ਗੇੜਾ ਦੁਬਾਰੇ ਲਾਈਂ, ਖਰਚਾ ਮੇਰਾ ਤੇ ਕੰਮ ਤੇਰਾ।
ਮੈਂ ਕਹਿੰਦਾ ਥੋੜਾ ਜਿਹਾ ਮੈਡਮ ਜੀ, ਆਹ ਐਡਵਾਂਸ ਹੋ ਹੀ ਜਾਂਦਾ, ਮੇਰਾ ਥੋੜਾ ਜਿਹਾ ਨਾ ਉਧਰ ਖਰਚਾ ਵੱਧ ਹੋ ਗਿਆ।
ਕੋਈ ਗੱਲ ਨਹੀਂ, ਐਡਵਾਂਸ ਹੋ ਜੂ, ਗੂਗਲ ਪੇ ਕਰ ਦਿਆਂ?
ਕਰ ਦਿਓ ਮੈਡਮ ਜੀ। ਬਸ ਤੁਹਾਨੂੰ ਪਤਾ ਹੀ ਆ ਨਾ, ਤੁਹਾਡੇ ਕੋਲੇ ਤਾਂ ਹੋਰ ਪਾਸੋਂ ਬਥੇਰਾ ਪੈਸਾ ਆ ਜਾਂਦਾ, ਮੇਰਾ ਤਾਂ ਆਹੀ ਬਿਜ਼ਨਸ ਆ, ਉਹ ਵੀ ਬੰਦ ਸੀਗਾ। ਜੇ ਆਹ ਮੰਨੇ ਤਾਂ ਬਿਜ਼ਨਸ ਖੁੱਲੇ, ਪੈਸਾ ਆਵੇ।
ਕੋਈ ਨਾ, ਕੋਈ ਨਾ, ਪੈਸੇ ਦੀ ਫਿਕਰ ਨਾ ਕਰੀਂ, ਪੈਸਾ ਜਿੰਨਾ ਮਰਜ਼ੀ, ਪਰ ਨਾ ਕਬੂਤਰੀ ਨੂੰ ਜਾਲ ਚੋਂ ਨਿਕਲਣ ਨਾ ਦੇਈਂ।
ਮੈਡਮ ਜੀ, ਮੇਰਾ ਨਾਮ ਸਨੀ ਹੈ, ਜਿਹਦੇ ਤੇ ਭਾਰੂ ਪੈ ਜਾਣਾ ਬਰਬਾਦ ਕਰਕੇ ਛੱਡਦਾ। ਤੇ ਨਾਲੇ ਮੇਰੇ ਜਾਲ ਚੋਂ ਇਹ ਤਾਂ ਕਦੇ ਵੀ ਨਹੀਂ।
ਹਾਂ। ਮੈਂ ਤੈਨੂੰ ਲੱਭਿਆ ਵੀ ਤਾਂ ਹੀ ਹੈ ਵੀ ਭਾਰੂ ਸਨੀ ਹੀ ਪੈਂਦਾ। ਐ ਤਾਂ ਰਾਹੂ ਕੇਤੂ ਵਾਲੇ ਬਥੇਰੇ ਫਿਰਦੇ ਆ।
ਬਾਈ, ਲੈ ਪਾਣੀ ਪੀ ਲੈ ਠੰਡਾ।
ਰੱਖ ਦੇ ਤੇ ਪੀਣਾ ਬਸ।
ਪੀ ਲੈ, ਬਾਹਲਾ ਬੌਂਦਲਿਆ ਜਿਹਾ ਪਿਆ ਹੈਗਾ, ਦੋ ਘੁੱਟ ਪਾਣੀ ਪੀ ਲੈ, ਨਾਲੇ ਹਵਾ ਜੀ ਦੇ ਦਿੰਨੀ ਤੈਨੂੰ, ਬਹਿ ਜਾ ਮਾੜਾ ਜਿਹਾ। ਆ ਲੈ ਪੀ ਲੈ ਉੱਠ ਕੇ। ਪੀ ਲੈ, ਕੋਈ ਗੱਲਬਾਤ ਦੱਸ ਫਿਰ, ਜਦੋਂ ਗਿਆ ਸੀ ਭਕਾਈ ਕਰਦਾ, ਤੜਕੇ ਦਾ ਗਿਆ ਇੰਨੀ ਗਰਮੀ 'ਚ। ਆ ਜਾ ਭੈਣੇ, ਆ ਜਾ, ਲੰਘਿਆ।
ਬੰਤੋ ਭੈਣ।
ਹਾਂ, ਆ ਜਾ, ਬਹਿ ਜਾ, ਇੱਥੇ ਬਹਿ ਜਾ।
ਹਾਂ।
ਕਿਵੇਂ ਐ? ਕੁਛ ਪਈ ਮਿਹਨਤ ਪੱਲੇ ਕਿ ਨਹੀਂ?
ਕੁਛ ਨਹੀਂ ਪਈ ਬਾਈ।
ਆਹ ਦੇਖ ਲੈ ਕੀ ਹਾਲ ਹੋਇਆ, ਤੜਕੇ ਦਾ ਗਿਆ ਇੰਨੀ ਗਰਮੀ 'ਚ ਤੇ ਬੌਂਦਲ ਕੇ ਆ ਕੇ ਡਿੱਗਿਆ ਗਾ।
ਬੌਂਦਲਣਾ ਤਾਂ ਹੈਗਾ ਹੀ ਐ। ਇੱਕ ਤਾਂ ਭਾਈ ਗਰਮੀ ਜ਼ਿਆਦੇ ਆ, ਇੱਕ ਉੱਤੋਂ ਤੈਨੂੰ ਪਤਾ ਫਿਕਰ ਵੜ ਵੜ ਖਾਂਦਾ ਵੀ ਕੀ ਬਣੂਗਾ ਹੁਣ।
ਤੇ ਹੋਰ ਕੁਛ ਲੋਕਾਂ ਦੀਆਂ ਗੱਲਾਂ।
ਕੁਛ ਵੀ ਨਹੀਂ ਪਤਾ ਲੱਗਿਆ।
ਪੀਲੀਆਂ ਬੰਗਾਂ ਜਦੋਂ ਗਏ ਅਸੀਂ ਪਹੁੰਚੇ ਤਾਂ ਉੱਥੇ ਉਹ ਕਹਿੰਦੇ ਵੀ ਐਂ ਕਰਕੇ ਭਾਈ ਵੀ ਜਿਹੜੀ ਉਹ ਸੀਗੀ ਬਿੱਲੀ ਮਾਸੀ, ਉਹ ਤਾਂ ਕਿ ਨੌਰ ਬਹਾਦਰੀ, ਪਤਾ ਨਹੀਂ ਕੀ ਪਿੰਡ ਦਾ ਨਾਂ, ਨੌਰ ਬਹਾਦਰ ਆਈ, ਉਹ ਉੱਧਰ ਰਾਜਸਥਾਨ 'ਚ ਪਿੰਡ ਹੈ।
ਹਾਂ। ਅੱਛਾ।
ਕਿੱਧਰ ਇੱਧਰ ਪੀਲੀਆਂ ਬੰਗਾਂ ਕਿੰਨੀ ਦੂਰ, ਉਸ ਤੋਂ ਬਾਅਦ ਕਿੱਧਰ ਇੱਧਰ ਨੌਰ ਬਹਾਦਰਾ। ਬਈ ਸਾਨੂੰ ਤਾਂ 5-6 ਘੰਟੇ ਲੱਗ ਗਏ ਗੱਡੀ ਦੇ ਉੱਤੇ।
ਦੇਖ,
ਉੱਧਰੋਂ ਜਾ ਕੇ ਜਦੋਂ ਪਹੁੰਚੇ, ਰਾਤ ਦੇ ਇੱਥੋਂ ਚੱਲੇ ਸੀਗੇ, ਮੈਂ ਕਿਹਾ ਸਵੇਰੇ ਜਾ ਕੇ ਉੱਧਰ ਲੱਭ ਲਾਂਗੇ। ਨੌਰ ਬਹਾਦਰਾ ਕਿਹੜਾ ਛੋਟਾ, ਉਹ ਬਥੇਰਾ ਵੱਡਾ, ਹੁਣ ਐਡਾ ਵੱਡਾ ਸ਼ਹਿਰ ਹੈ, ਕਿਤੋਂ ਨਾ ਸਾਨੂੰ ਕੁਛ ਮਿਲਿਆ।
ਹੂੰ।
ਉਸੇ ਘਰ 'ਚ ਜਾ ਕੇ ਫੇਰ ਖੜ੍ਹ ਗਿਆ ਜਿੱਥੇ ਆਪਾਂ ਗਏ ਸੀਗੇ, ਉੱਥੇ ਜਿੰਦਾ ਲੱਗਿਆ।
ਹਾਂ। ਅੱਛਾ।
ਗਵਾਂਢੀ ਕਹਿੰਦੇ ਭਾਈ ਉਹ ਤਾਂ ਆਏ ਨਹੀਂ, ਮਹੀਨਾ ਹੋ ਗਿਆ।
ਲੈ ਬਸ।
ਕੀ ਪਤਾ ਕੀ ਬੇਈਮਾਨੀ ਸੀ ਬੰਤੋ ਭੈਣੇ ਉਹਨਾਂ ਦੀ।
ਸਹੀ ਗੱਲ ਹੈ।
ਹਾਂ।
ਕੀ ਪਤਾ ਕੀ ਉਹਦੇ ਨਾਲ ਬਣੀ ਜਾਂਦੀਆਂ।
ਤੇ
ਬੇਈਮਾਨੀ ਭਾਵੇਂ ਉਹਨਾਂ ਦੀ ਸੀ ਭਾਵੇਂ ਅਸੀਂ, ਪਰ ਮੈਨੂੰ ਜੀਤੋ ਤੇ ਬੇਈਮਾਨੀ ਨਹੀਂ ਲੱਗਦੀ ਵੀ ਉਹਦੇ ਚਿੱਤ 'ਚ ਬੇਈਮਾਨੀ ਹੋ ਕੋਈ, ਉਹ ਐਂ ਬੇਈਮਾਨੀ ਨਹੀਂ ਕਰ ਸਕਦੀ ਮੇਰੇ ਨਾਲ।
ਜੇ ਬਾਈ ਉਹ ਬਦਮਾਸ਼ ਹੈ ਗਾਹਾਂ ਵਾਲੇ, ਉਹ ਕਰਾ ਦੇਣਗੇ ਬੇਈਮਾਨੀ, ਆਪਦੇ ਹੱਥੀਂ ਕਰਵਾਉਣਗੇ ਬੇਈਮਾਨੀ ਜਦੋਂ ਇਹੋ ਜਿਹੇ ਆ।
ਉਹੀ ਤਾਂ ਕਹਿੰਦੇ ਹੈਗੇ, ਉਹ ਤਾਂ ਹੁਣ ਜਾਂਦੀ ਨਹੀਂ ਸੀ, ਆਪਾਂ ਤਾਂ ਧੱਕੇ ਨਾਲ ਚੱਲ ਤੋਰਤੀ। ਜੇ ਉਹਦੇ ਚਿੱਤ 'ਚ ਬੇਈਮਾਨੀ ਹੁੰਦੀ ਤਾਂ ਉਹ ਆਪਾਂ ਨੂੰ ਇੱਕ ਵਾਰੀ ਵੀ ਨਾ ਕਹਿੰਦੀ ਵੀ ਮੈਂ ਜਾਂਦੀ ਨੀ ਗੀ।
ਮੈਂ ਤੇਜੇ ਨੂੰ ਇਸ ਗੱਲ ਤੇ ਤਾਂ ਲੜਿਆ ਫਿਰ। ਮੈਂ ਕਿਹਾ ਤੇਜਾ ਨਾਲ ਹੀ ਸੀ ਮੇਰੇ, ਹੁਣੇ ਗਿਆ ਬਸ ਅੱਡੇ ਤੋਂ ਉੱਧਰ ਨੂੰ ਵਗ ਗਿਆ, ਕਹਿੰਦਾ ਮੈਂ ਹੱਥ ਨਹੀਂ ਮਾਰੂੰ ਗੇੜਾ।
ਤੇਜਾ ਗਿਆ ਸੀ? ਅੱਛਾ।
ਤੇ ਹੁਣ ਜਦੋਂ ਕਿਸੇ ਪਾਸੇ ਥਾਂ ਸਿਰ ਕੋਈ ਲੱਗੇ ਥਾਂ ਗੇੜਾ ਹੀ ਨਹੀਂ ਲੱਗਦਾ ਪਿਆ ਕਿਤੇ। ਹੁਣ ਮੈਂ ਇਹਨੂੰ ਕਿਹਾ, ਮੈਂ ਤੇਜੇ ਨੂੰ ਕਿਹਾ, ਮੈਂ ਕਿਹਾ ਮੇਰੀ ਗੱਲ ਸੁਣ, ਮੈਂ ਥਾਣੇ ਜਾਊਂਗਾ, ਮੈਨੂੰ ਥਾਣੇ ਲੈ ਚੱਲ ਬਾਈ ਬਣ ਕੇ।
ਟਿਕਾਣਾ ਹੀ ਬਦਲ ਲਿਆ।
ਵੀ ਮਹੀਨੇ ਤੋਂ ਉੱਤੇ ਦੀ ਗੱਲ ਹੋ ਗਈ ਹੈ, 4 ਦਿਨਾਂ ਦੀ ਗੱਲ ਹੋਈ ਸੀ, ਡੂਢ ਮਹੀਨਾ ਹੋਣ ਨੂੰ ਆਇਆ
ਹਾਂ, ਸਹੀ ਗੱਲ ਹੈ।
ਤੇ ਹੋਰ ਬਾਈ, ਹੁਣ ਚੱਲ ਆਈ ਆ ਥਾਣੇ ਠੂਣੇ ਜਾ ਕੇ ਦੇਖ ਲਓ ਭਾਈ, ਜੇ ਕੋਈ ਥਾਣੇ ਜਾ ਕੇ ਗੱਲ ਕੋਈ ਕਿਸੇ ਪਾਸੋਂ ਮਾੜੀ ਮੋਟੀ ਆਪਾਂ ਨੂੰ ਕਨਸੋ ਨਿਕਲਦੀ ਹੈ।
ਹੈ।
ਉਹੀ ਤਾਂ ਗੱਲ ਹੈ।
ਜਿਹੜਾ ਘਰੇ ਪਿਆ ਹੋਇਆ ਸੀ ਹਾਰ ਬੇਬੇ ਵਾਲਾ,
ਹੈ ਨੀ?
ਕੋਈ ਵੀ ਸਿਆਉਣਾ ਨਹੀਂ ਜਿੰਨੀਆਂ ਟੂਮਾਂ।
ਕੁਛ ਵੀ ਨਹੀਂ।
ਤੂੰ ਵੀ ਬਾਈ ਸਾਰਾ ਕੁਝ ਉਹਦੇ ਹਵਾਲੇ ਕਰਤਾ ਵੀ ਤੂੰ ਜਿੰਦਾ ਕੁੰਡਾ ਆਪ ਲਾ, ਲੰਬਰਦਾਰੀ ਕਿਉਂ ਉਹਦੇ ਹੱਥ 'ਚ ਦਿੰਨਾ ਗਾ? ਆਪਾਂ ਵੀ ਯਕੀਨ ਬਾਹਲਾ ਕਰ ਲਿਆ।
ਹੁਣ ਆ ਮਿਸਤਰੀ ਦਾ ਵਿੱਢਣਾ ਵਿੱਢੀ ਬੈਠਾ ਸੀ, ਮੈਨੂੰ ਆਂਦਾ 50,000 ਰੁਪਈਆ ਵੀ ਸੀਗਾ, ਕੱਲ ਦੱਸਿਆ ਮੈਨੂੰ ਹੱਥ ਨੇ।
ਤੇ ਹੋਰ ਲਿਆ ਕੇ ਘਰੇ ਰੱਖਿਆ ਹੋਇਆ ਸੀਗਾ, 50,000 ਰੁਪਇਆ ਅੱਡ ਰੱਖਿਆ, 10,000 ਰੁਪਇਆ ਅੱਡ ਪਿਆ ਸੀ।
ਫੇਰ ਹੁਣ
ਜਿਹੜਾ 10,000 ਰੁਪਇਆ ਅੱਡ ਪਿਆ ਸੀ ਉਹ ਤਾਂ ਚੱਕ ਕੇ ਉਹਦੇ ਮੈਂ ਦੇਤਾ।
ਹੂੰ।
ਮੈਂ ਕਿਹਾ ਚੱਲ ਤੂੰ ਆਪਦਾ ਕੁਝ ਖਾ ਪੀ ਲਈ, ਉਹ ਵੀ ਮੈਂ ਫੜਾਤਾ। ਹੁਣ ਮੈਨੂੰ ਤਾਂ ਪਤਾ ਨਹੀਂ ਸੀ ਵੀ ਸਾਰਾ ਝੁੱਗਾ ਝੌੜ ਕਰਾਈ ਜਾਂਦਾ ਮੈਂ ਤਾਂ ਆਪਦਾ।
ਉਹੀ ਤਾਂ ਗੱਲ ਆ ਬਈ, ਤੂੰ ਸਾਰਾ ਘਰ ਦਾ ਦੇ ਤਾ ਨਾ ਪਹਿਲਾਂ ਚ ਭੇਤ, ਕੋਈ ਸਾਲ ਦੋ ਸਾਲ ਟੱਪਣ ਫੇਰ ਦੱਸੀਦਾ ਹੁੰਦਾ ਹੈ ਵੀ ਆਹ ਕੁਛ ਇੱਥੇ, ਆਹ ਕੁਛ ਇੱਥੇ ਹੈ।
ਹਾਂ, ਉਹ ਮੈਨੂੰ ਕੀ ਪਤਾ ਸੀ, ਮੈਨੂੰ ਤਾਂ ਐਂ ਹੋ ਗਿਆ ਬਸ ਵੀ ਹੁਣ ਸਾਰਾ ਕੁਝ ਮੇਰਾ ਹੋਇਆ ਆ। ਗਲੀ ਤਾਂ ਲੰਘਣ ਜੋਗਾ ਨਹੀਂ, ਸੁਖਪਾਲ ਤਾਂ ਬਾਹਰ ਕੇ ਖੜੀ ਹੁੰਦੀ ਹੈ।
ਉਹ ਤਾਂ ਤੈਨੂੰ ਪਤਾ ਹੀ ਹੈ ਫਿਰ।
ਹੈਂ,
ਤੂੰ ਤਾਂ ਨਹੀਂ ਗਈ ਬਿੰਦਰੇ ਉੱਧਰ?
ਨਾ ਮੈਂ ਤਾਂ ਗਈ ਨਹੀਂ, ਮੈਂ ਆਖਿਆ ਉਹ ਤਾਂ ਐਵੇਂ ਇੱਕ ਦੀਆਂ 18 ਸੁਣਾਊਗੀ।
ਇਹ ਤਾਂ ਹੈ।
ਫਿਰ ਹੁਣ ਆਪਦੇ ਕੋਲੇ ਵੀ ਜਵਾਬ ਨਹੀਂ।
ਕੀ ਜਾਗੇ ਕੀ ਜਾਗੇ ਹੁਣ ਉਹਨੂੰ ਉਹੀ ਗੱਲ। ਅੱਛਾ ਐਂ ਕੋਈ ਉਹ ਨਹੀਂ ਵੀ ਕੁੜੀ ਘਰੇ ਬੈਠ ਗਈ ਮੇਰੀ।
ਹੂੰ।
ਇਸ ਗੱਲ ਦਾ ਹੋਇਆ ਪਿਆ ਵੀ ਇਹਨਾਂ ਦਾ ਨਵੇੜਾ ਹੋ ਗਿਆ, ਇਹ ਖੁਸ਼।
ਓਏ ਉਹ ਤਾਂ ਉਹਨੂੰ ਤਾਂ ਸਮਾਂ ਚਾਅ ਚੜਿਆ ਪਿਆ ਵੀ ਸਾਡੇ ਬਰਾਬਰ ਦੇ ਹੋ ਗਏ, ਮੇਰੀ ਧੀ ਕੀ ਘਰੇ ਬੈਠੀ ਆ ਵੀ ਚੱਲ ਇਹਦਾ ਵੀ ਪੱਟਿਆ ਗਿਆ। ਉਹ ਤਾਂ ਖੁਸ਼ ਹੈ।
ਉਹਨੂੰ ਭੈਣੇ ਲਾਲਚ ਆ 7 ਕਿੱਲਿਆਂ ਦਾ, ਉਹਨੂੰ ਆਏ ਆ ਵੀ ਸਾਡੇ ਜੋਕਰੇ ਹੋ ਗਏ, ਜਦੋਂ ਪਹਿਲਾਂ ਹੀ ਨੀਤ ਸਾਡੀ ਸੀ ਵੀ ਸਾਡੇ
ਹਾਂ, ਸਹੀ ਗੱਲ ਹੈ।
ਮੈਂ ਤਾਂ ਗੁਰਦੁਆਰੇ ਦੇ ਨਾਂ ਕਰਾ ਦੂੰ, ਪਰ ਮੈਂ ਇਹਨੂੰ ਨਹੀਂ ਦੇਖ ਕੇ ਆਂਦਾ, ਠੀਕ ਆ ਨਾ।
ਜੋਕਰੇ ਹੋ ਗਏ।
ਸਹੀ ਗੱਲ ਹੈ ਫਿਰ।
ਇਹਦੇ ਨਾਲ ਆਪਣਾ ਰਿਸ਼ਤਾ ਹੀ ਕੀ ਰਹਿ ਗਿਆ ਜਦੋਂ ਇਹਨੇ ਇੰਨਾ ਕੁਛ ਕਰਤਾ।
ਹਾਂ,
ਹੁਣ ਵੀ ਲੋਕਾਂ ਕੋਲੇ ਕਹਿੰਦੀ ਫਿਰਦੀ ਐ, ਦੱਸ ਤਾਂ ਦਿੰਦੇ ਹੀ ਹੈਗੇ ਬੰਤੋ। ਹੁਣ ਕਿਸੇ ਕੋਲੇ ਆਖਿਆਗਾ, ਕਹਿੰਦੀ ਹੈ ਕਿ ਲੈ ਹੁਣ ਤਾਂ ਵਸਾ ਲਈ ਭੈਣ ਭਰਾਵਾਂ ਨੇ, ਮੈਂ ਤਾਂ ਉਦੋਂ ਹੀ ਕਹਿੰਦੀ ਸੀ ਵੀ ਭੱਜੂਗੀ ਭੱਜੂਗੀ।
ਲੈ ਬਸ ਕੁਛ ਕਹਾ ਲਾ ਉਹ ਤੋਂ ਤਾਂ।
ਹਾਂ, ਉਹ ਤਾਂ ਬਾਹਲਾ ਬੋਲਦੀ ਐ।
ਹਾਂ, ਉਹਦੀ ਗਿੱਠ ਦੀ ਜੀਭ ਆ ਭਾਈ।
ਤੇਜਾ ਪਤਾ ਨਹੀਂ ਕਿਉਂ ਮੇਰੇ ਪੈਰ ਹੀ ਨਹੀਂ ਲੱਗਣ ਦਿੰਦਾ। ਤੇਜੇ ਨੂੰ ਕਿੰਨੇ ਵਾਰੀ ਉੱਥੇ ਲੈ ਗਿਆ ਜਦੋਂ ਮੈਂ, ਨਾ ਨਾ ਇੱਥੇ ਨਹੀਂ, ਉੱਥੇ ਦੇਖਦੇ ਆ, ਉੱਥੇ ਦੇਖਦੇ ਆ, ਐਂ ਕਰਦਾ ਕਰਦਾ ਭੱਜਿਆ।
ਹਾਂ,
ਜਿੱਧਰ ਨੂੰ ਜਾਵਾਂ ਮੈਂ ਦੂਜੇ ਪਾਸੇ ਲੈ ਕੇ ਜਾਵੇ, ਜਿੱਧਰ ਨੂੰ ਮੈਂ ਜਾਵਾਂ ਦੂਜੇ ਪਾਸੇ ਲੈ ਕੇ ਜਾਵੇ, ਗੱਲ ਹੀ ਨਾ ਸੁਣੇ।
ਕਿਤੇ ਆਏ ਤਾਂ ਨਹੀਂ ਵੀ ਟਿਕਾਣੇ ਦਾ ਤੇਜੇ ਨੂੰ ਵੀ ਨਹੀਂ ਪਤਾ ਹੋਵੇ।
ਹੁਣ ਕੀ ਪਤਾ, ਇੱਕ ਤਾਂ ਗੱਲ ਨਹੀਂ ਸੁਣਦਾ, ਉਹੀ ਗੱਲ ਇਹ ਵੀ ਜਾਂ ਤਾਂ ਗੱਲ ਵੀ ਸੁਣ ਲੈ ਕਿਸੇ ਦੀ, ਗੱਲ ਸੁਣਦਾ ਨਹੀਂ, ਮੰਨਦਾ ਨਹੀਂ ਕਿਸੇ ਦੀ, ਬਸ।
ਗੱਲ ਤਾਂ ਇਹ ਕਿੱਥੇ ਸੁਣਦਾ, ਹੁਣ ਪੈਸੇ ਹਾਜ਼ਮੇ ਕਰ ਲਈ।
ਪੈਸੇ ਤਾਂ ਪੈਸੇ ਤਾਂ ਕਰ ਲਏ ਭੈਣੇ, ਹੁਣ ਆਏਂ ਵੀ ਦੇਖ ਵੀ ਕੀ ਪਤਾ ਸ਼ਰਮ ਦਾ ਮਾਰਾ ਨਹੀਂ ਆਪਣੇ ਨਾਲ ਇੰਨੀ ਗੱਲ ਕਰਦਾ ਜਾਂ ਕੋਈ ਇਹਦਾ ਵਿੱਚ ਹੱਥ ਹੈ।
ਹੁਣ ਕਿਉਂ ਸੁਣਦਾ?
ਹੁਣ ਇਸ ਲੋਟ ਵੀ ਸੋਚਣ ਵਾਲੀ ਗੱਲ ਹੈਗੀ।
ਹੱਥ ਤਾਂ ਇਹਦਾ ਕੀ ਹੋਣਾ ਵਿੱਚ, ਪਰ ਐਂ ਹੋ ਸਕਦਾ ਹੈ ਵੀ ਜਦੋਂ ਕਿਤੇ ਉਹ ਉਦੋਂ ਰਿਸ਼ਤਾ ਹੋਇਆ ਉਦੋਂ ਕਿਤੇ ਹੋਰ ਰਹਿੰਦੇ ਹੋਣ ਤੇ ਹੁਣ ਚੱਕ ਕੇ ਜੁੱਲੀਆਂ ਹੋਰ ਟੱਪ ਗਏ ਕਿਤੇ।
ਟੱਪ ਤਾਂ ਗਏ, ਆਪਣੇ ਸਾਹਮਣੇ ਜਿੰਦਾ ਲੱਗ ਗਿਆ ਸਨੀ। ਹੈਂ?
ਉਹ ਤਾਂ ਜਿੰਦਾ ਲਾ ਕੇ ਗਿਆ।
ਤੇ ਜਿੱਥੇ ਦੂਜੇ ਥਾਂ ਤੇ ਗਏ ਸੀਗੇ ਸ਼ਹਿਰ, ਉੱਥੋਂ ਵੀ ਦਵਲਤਾ ਉਹਨਾਂ ਨੂੰ।
ਫਿਰ ਮੈਂ ਤੈਨੂੰ ਤਾਂ ਹੀ ਦੱਸਦੀ ਆ ਨਾ ਵੀ ਟਿਕਾਣੇ ਬਦਲੀ ਜਾਂਦੇ ਆ ਉਹ ਆਪਦੇ।
ਕੀ ਪਤਾ ਕਿੱਥੇ ਗਏ ਆ।
ਜਿੱਥੇ ਉਹਨਾਂ ਨੂੰ ਮਾੜਾ ਜਿਹਾ ਐਂ ਲੱਗਦਾ ਵੀ ਇੱਥੇ ਪਹੁੰਚ ਜਾਣਗੇ, ਉੱਥੋਂ ਗਾਂਹ ਰਿਸਕ ਜਾਂਦੇ ਆ।
ਹੁਣ ਉਹਨੂੰ ਤਾਂ ਪਤਾ ਨਾ, ਰਣਜੀਤ ਕੌਰ ਨੂੰ ਤਾਂ ਪਤਾ ਸਾਰਾ ਕੁਝ।
ਖਬਰਾਂ ਭਾਈ।
ਉਹ ਤਾਂ ਮੇਰੀ ਕਰ ਹੀ ਸਕਦੀ, ਫੋਨ ਕਰ ਲਵੇ ਆਪ, ਉਹਨੂੰ ਕਿਹੜਾ ਫੋਨ ਨਹੀਂ ਕਰਨ ਜਾਣਦੀ।
ਵੇ ਕੀ ਪਤਾ ਉਹਨਾਂ ਨੇ ਕਿੱਥੇ ਲਿਜਾ ਕੇ ਸਿੱਟੀ ਐ, ਸਿੱਟੀ ਵੀ ਐ ਕਿ ਆਪ ਰਲੀ ਵੀ ਆ ਉਹਨਾਂ ਨਾਲ, ਤੈਨੂੰ ਪਤਾ ਨਹੀਂ। ਗਿੱਦੜਾਂ ਬਘਿਆੜਾਂ ਦੀਆਂ ਇੱਕੋ ਹੀ ਗੱਲਾਂ ਹੋਣ।
ਮੈਨੂੰ ਤਾਂ ਆਪ ਆਈਂ ਲੱਗਦਾ ਵੀ ਕਿੱਥੇ ਆਹੀ ਕੁਛ ਨਾ ਹੋਵੇ ਵੀ ਆਪਦੀ ਆਪ ਹੀ ਕੋਈ ਇਹਨਾਂ ਨੇ ਧੰਦਾ ਤੋਰ ਰੱਖਿਆ ਹੋਵੇ, ਅੱਜ ਇੱਥੇ ਆ ਕੱਲ੍ਹ ਨੂੰ ਲੁੱਟ ਕੇ ਉੱਥੇ ਆ, ਆਹ ਕੁਛ ਕਰਦੀਆਂ ਫਿਰਦੀਆਂ ਹੋਣ, ਵਿੱਚ ਇਹ ਹੋਵੇ ਰਲੀ ਮਿਲੀ ਰਣਜੀਤ ਕੌਰ।
ਨਾ ਨਾ ਭੈਣੇ, ਐਦਾਂ ਦੀ ਗੱਲ ਨਹੀਂ ਹੈਗੀ, ਰਣਜੀਤ ਕੌਰ ਨਹੀਂ ਐਂ ਕਰ ਸਕਦੀ, ਠੀਕ ਹੈ ਨਾ?
ਆਹੋ।
ਰਣਜੀਤ ਕੌਰ ਤੇ ਤਾਂ ਮੈਨੂੰ ਰੱਬ ਜਿੰਨਾ ਭਰੋਸਾ ਗਾ।
ਜੇ ਰੱਬ ਜਿੰਨਾ ਭਰੋਸਾ ਕੀਤਾ ਸੀ ਤਾਂ ਹੀ ਤਾਂ ਲੁੱਟਿਆ ਪੱਟਿਆ ਗਿਆ ਨਾ। ਮੁੱਲ ਦੀਆਂ ਦਾ ਕੀ ਭਰੋਸਾ, ਕੁੱਛੜ ਦੇ ਕੇ ਸਾਰਾ ਸਿਆਉਣਾ ਤੇ ਪੈਸਾ ਟਕਾ ਭੱਜ ਗਈ ਉਹ, ਹਜੇ ਅੱਗੇ ਇਹੋ ਜਿਹੀ ਹੈ ਨੀ ਗੀ।
ਭਰੋਸਾ ਕਰਕੇ ਆ ਬਰਬਾਦ ਹੋਏ ਆ। ਨਾਲੇ ਤਾਂ ਤੇਰਾ ਜਿਹੜਾ ਤੂੰ ਸਾਂਭ ਸਾਂਭ ਰੱਖਿਆ ਸੀ ਸਿਆਉਣਾ ਲੈ ਗਈ, ਨਾਲੇ ਅਗਲੀ ਤੇਰੇ ਪੈਸੇ ਲੈ ਗਈ, ਨਾਲੇ ਆਪ ਬਾਗੀ, ਜਿਹੜੀ ਪਿੰਡ ਦੀ ਬਦਨਾਮੀ ਆ ਉਹ ਅੱਡ ਹੈ।
ਬਦਨਾਮੀ ਤਾਂ ਚੱਲ ਜਿਹੜੀ ਬਦਨਾਮੀ ਹੋਈ ਹੈ ਬਸ, ਹੁਣ ਮੈਂ ਕੀ ਕਰਾਂ? ਤੂੰ ਐਂ ਦੇਖ ਵੀ ਆਪਣੇ ਕੋਲੇ ਇੰਨਾ ਟਾਈਮ ਜੀਤੋ ਰਹੀ, ਕੋਈ ਦੇਖੀ ਉਹਦੀ ਕੋਈ ਇਹੋ ਜਿਹੀ ਗੱਲ?
ਮੇਰੀ ਗੱਲ ਸੁਣ ਬਾਈ, ਪਹਿਲਾਂ ਆਪਾਂ ਧਿਜ ਗਏ, ਆਪਣੇ ਨਾਲ ਆ ਕੇ ਘਿਓ ਖਿਚੜੀ ਬਣੀ ਰਹੀ ਉਹ।
ਹਾਂ।
ਧਿਜਾ ਲਿਆ ਆਪਾਂ ਨੂੰ, ਹੁਣ ਧਿਜਾ ਕੇ ਤਾਂ ਮਾਰਿਆ ਆਪਾਂ ਨੂੰ, ਹੁਣ ਤਾਂ ਤੂੰ ਨਾ ਯਕੀਨ ਕਰ ਉਹਦੇ ਤੇ।
ਯਕੀਨ ਕਿਉਂ ਨਾ ਕਰਾਂ, ਮੇਰੇ ਬੱਚੇ ਦੀ ਮਾਂ ਆ ਉਹ ਭਾਈ। ਹੈਂ?
ਲੈ ਦੱਸ, ਕੀ ਪਤਾ ਬੱਚਾ ਵੀ ਹੋਣ ਵਾਲਾ ਹੈਗਾ ਕਿ ਐਵੇਂ ਮਾਰਦੀ ਆ ਭਕਾਈ ਉਹ।
ਬਾਈ
ਐਵੇਂ ਕਿਉਂ ਮਾਰਦੀ? ਅਸੀਂ ਗਏ ਸੀ ਡਾਕਟਰ ਦੇ ਕੋਲੇ ਤਾਂ।
ਚੱਲ ਕੋਈ ਨਹੀਂ ਬਾਈ, ਆਏਂ ਨਹੀਂ ਪਤਾ ਹੁੰਦਾ ਇਹੋ ਜਿਹੀਆਂ ਦਾ, ਕਿੰਨੇ ਕੁ ਬੱਚਿਆਂ ਦੀਆਂ ਮਾਵਾਂ ਬਣਦੀਆਂ ਹੈਗੀਆਂ, ਕੀ ਕੁਛ ਕਰਦੀਆਂ।
ਬਿੰਦਰੇ, ਮੂੰਹ ਸੰਭਾਲ ਕੇ ਗੱਲ ਕਰ ਤੂੰ। ਜੀਤੋ ਬਾਰੇ ਐਂ ਕਾਹਤੋਂ ਬੋਲੀ ਜਾਂਦੀ ਹੈਗੀ ਤੂੰ?
ਬਾਈ ਫਿਰ ਲੈ ਹੁਣ ਤਾਂ ਇਹਨੂੰ ਗੁੱਸਾ ਆਉਂਦਾ ਇਹੋ ਜਿਹੀਆਂ ਗੱਲਾਂ ਆਖੇ ਤੇ।
ਨਾ ਜੇ ਤੇਰੀ ਜੀਤੋ ਚੱਜ ਦੀ ਹੁੰਦੀ ਨਾ, ਤੈਨੂੰ ਫੋਨ ਕਰਦੀ, ਕਿਸੇ ਦੇ ਹੱਥ ਸੁਨੇਹਾ ਲਾਉਂਦੀ। ਜੇ ਤੇਰੇ ਤੇ ਧਿਜਦੀ ਉਹ, ਤੇਰੇ ਤੇ ਧਿਜੀ ਨਹੀਂ, ਤੂੰ ਅੱਖਾਂ ਮੀਚ ਕੇ ਯਕੀਨ ਕੀਤਾ ਉਹ ਤੇ।
ਫਿਰ
ਬੇੜਾ ਤਾਂ ਬਹਿ ਗਿਆ ਤੇਜੇ ਦਾ ਜਿਹਨੇ ਇਹੋ ਜਿਹੇ ਟਕਰਾਈ। ਮੈਂ ਵੀ ਮਗਰ ਲੱਗ ਗਈ ਉਦੋਂ ਵੀ ਚੱਲ ਤੇਰਾ ਘਰ ਵੱਜ ਜੇ, ਤੇਰਾ ਰੋਟੀ ਪੱਕਦੀ ਹੋ ਜੇ, ਪਰ ਕੀ ਪਤਾ ਸੀ ਵੀ ਕਲਪਨਾ ਉਦੋਂ ਜ਼ਿਆਦਾ ਖੜੀ ਹੋ ਜੂਗੀ।
ਹੁਣ ਮੈਂ ਦੱਸ ਕੀ ਕਰ ਸਕਦਾ ਇਹ 'ਚ?
ਫਿਰ ਤੂੰ ਖਿਜਣਾ ਨਾ ਮੰਨ, ਕੋਈ ਮਾੜਾ ਮੋਟਾ ਜਿਵੇਂ ਅਸੀਂ ਕਹਿਣਗੇ ਸਾਡੇ ਆਖੇ ਦੇਖੇ ਲੱਗ ਕੋਈ ਆਪਾਂ ਹੱਲ ਕਰਗੇ।
ਫਿਰ ਮੈਂ ਕੁਛ ਮਾੜਾ ਕੀਤਾ ਸੀ? ਮੈਨੂੰ ਐਂ ਤਾਂ ਦੱਸੋ। ਮੈਨੂੰ ਵੀ ਤਾਂ ਐ ਸੀ ਮੇਰਾ ਘਰ ਵਸ ਜਾ, ਉਹਦਾ ਘਰ ਹੀ ਵਸਾਇਆ ਸੀ ਮੈਂ। ਹੁਣ ਉਹਦੀਆਂ ਨਿੱਤ ਦੀਆਂ ਗਾਲਾਂ ਹੁੰਦੀਆਂ ਸੀ ਮੈਨੂੰ,
ਗਾਲਾਂ ਦੀਆਂ ਮਾਰੀਆਂ ਨੇ ਤਾਂ ਤੱਦਰ ਕਰਿਆ ਸੀ ਇਸ ਉਮਰ 'ਚ ਵੀ ਚੱਲ ਭਾਈ ਚੱਲ ਇਹਦਾ ਘਰਗਾ ਵੱਜ ਜੇ, ਕੋਈ ਜਿੰਦਾ ਖੁੱਲ ਜੇ ਘਰ ਦਾ।
ਆ ਮੈਂ ਕੀ ਕਰੇਵਾ ਕੀ ਕਰਾ ਲਿਆ ਲੋਕਾਂ ਨੂੰ, ਬਸ ਪਤਾ ਨਹੀਂ ਕੀ ਮੇਰੇ ਤੇ ਦੰਦਾ ਹੀ ਧਰ ਲਿਆ ਸੀ ਸਾਲ ਦਾ।
ਉਹ ਕਰੇਵਾ ਤਾਂ ਕਿ ਵੇਲੇ ਦਾ ਕੰਮ ਕਿ ਵੇਲੇ ਨਾਲ ਟੱਕਰਾਂ ਸੀ ਤੇਰੀਆਂ, ਤਾਂ ਨਹੀਂ ਤੇਰਾ ਕੰਮ ਪੂਰ ਚੜਿਆ। ਜੇ ਤੂੰ ਵੇਲੇ ਸਿਰ ਸੰਭਲ ਜਾਂਦਾ, ਅੱਜ ਨੂੰ ਤਾਂ ਤੇਰੇ ਜਵਾਕ ਬਰਾਬਰ ਦੇ ਹੁੰਦੇ।
ਹਾਂ, ਉਦੋਂ ਤਾਂ ਬਥੇਰਾ ਮਿੰਨਤਾਂ ਕਰ ਕਰ ਮੇਰੇ ਨਾਲ ਵੀ ਟੁੱਟਿਆ ਰਿਹਾ। ਕਾਏ ਮਹੀਨੇ ਦੇਖ ਜਮਾ ਨਹੀਂ ਜਾ ਕੇ ਖੜਾ। ਜੇ ਮੈਂ ਆਖਿਆ ਭਾਈ ਤੈਨੂੰ ਰਿਸ਼ਤਾ ਕਰਾ ਦਿੰਨੇ, ਤੇਰਾ ਘਰ ਬੰਨ ਦਿੰਨੇ ਆ, ਨਹੀਂ ਭਰਜਾਈਆਂ ਰੋਟੀ ਦਿੰਦੀਆਂ ਹੁੰਦੀਆਂ।
ਨਹੀਂ, ਉਦੋਂ ਤਾਂ ਇਹ ਸੁਖਪਾਲ ਦੀ ਉਂਗਲ ਤੇ ਚੜਿਆ ਹੋਇਆ ਸੀ।
ਹਾਂ, ਉਦੋਂ ਤਾਂ ਪਾਣੀ ਵੀ ਉਹਨੂੰ ਪੁੱਛ ਕੇ ਪੀਂਦਾ ਸੀ।
ਹਾਂ, ਉਹ ਪਾਉਂਦੀ ਸੀ ਬਲਦੀ ਤੇ ਫੂਸ। ਹੁਣ ਨਾਲੇ ਤੈਨੂੰ ਉਹਦਾ ਪਤਾ ਲੱਗ ਗਿਆ ਵੀ ਉਹ ਕਹੇ ਜੀ ਆ, ਨਾਲੇ ਉਹਦਾ ਲੱਗ ਗਿਆ ਜਿਹਤੇ ਭਰੋਸਾ ਕੀਤਾ ਸੀ।
ਉਹ ਵੀ
ਹੁਣ ਤਾਂ ਹੀ ਤਾਂ ਬੈਠਾ ਦੋਨੇ ਪਾਸੇ ਟੁੱਟ ਕੇ। ਨਹੀਂ ਮੇਰਾ ਕਿਹੜਾ ਜੀ ਕਰਦਾ, ਪਤਾ ਨਹੀਂ ਰੱਬ ਨੂੰ ਮੈਂ ਹੀ ਥਿਆਇਆਂਗਾ ਸਾਰਾ ਕੁਝ ਕਰਨ ਵਾਸਤੇ ਵੀ ਦੁੱਖ ਇਕੱਲੇ ਮੇਰੀ ਜ਼ਿੰਦਗੀ 'ਚ ਹੀ ਆਉਣੇ ਆ।
ਤੇ ਤੇਰੇ ਕਰਮ ਹੀ ਮਾੜੇ ਐ, ਜਿਹਦੇ ਤੇ ਯਕੀਨ ਕਰ ਲੈਣਾ ਅੱਖਾਂ ਮੀਚ ਕੇ, ਉਹੀ ਤੈਨੂੰ ਧੋਖਾ ਦੇ ਜਾਂਦਾ।
ਸਹੀ ਗੱਲ ਹੈ।
ਹਾਂ, ਤੇਰੀ ਕਿਸਮਤ ਦੇ ਵਿੱਚ ਹੀ ਫਰਕ ਹੈ।
ਹੁਣ ਤਾਂ ਆਪਦੇ ਦਿਮਾਗ ਤੇ ਐਂ ਠੀਕਰਾ ਵੱਜਿਆ ਪਿਆ ਮੁੱਦਾ ਵੀ ਜਾਈਏ ਕਿੱਧਰ ਨੂੰ, ਕਿੱਥੋਂ ਭਾਲੀਏ, ਕਿਹਨੂੰ ਕਹੀਏ। ਜਿਹਦੇ ਕੋਲੇ ਗੱਲ ਕਰਦੇ ਆ ਤੇ ਸਮਾਂ ਅਗਲਾ ਉਤਲੇ ਭਾਅ ਦੀਆਂ ਸੁਣਾਉਂਦਾ ਹੈ।
ਹੁਣ ਬੰਤੋ ਭੈਣੇ ਟਾਈਮ ਕਿਹੜਾ ਚੱਲੀ ਜਾਂਦਾ ਹੈ? ਹੁਣ ਤਾਂ ਲੁੱਟ ਲੁੱਟ ਕੇ ਭੱਜੀ ਜਾਂਦੀਆਂ, ਆਪਾਂ ਨੂੰ ਪਤਾ ਹੀ ਹੈ। ਰੋਜ਼ ਤਾਂ ਨਿੱਤ ਤਾਂ ਖਬਰਾਂ ਸੁਣਦੇ ਆ, ਨਵੀਆਂ ਤੋਂ ਨਵੀਆਂ ਨਿੱਤ ਗੱਲਾਂ ਸੁਣਦੇ ਆ।
ਕੱਲ੍ਹ ਹੱਥ ਨੇ ਨਾ, ਕੱਲ੍ਹ ਮੈਂ ਹੱਥ ਨੇ ਜਦ ਇੱਧਰ ਦੁੱਧ ਪਾਉਣ ਜਾਈ ਜਾਂਦਾ ਸੀਗਾ ਤੇ ਸਾਹਮਣੇ ਲਾਡੀ ਤੇ ਬਹੂ ਦੋਨੇ ਜਣੇ ਆਏ ਮੋਟਰਸਾਈਕਲ 'ਤੇ, ਤੇ ਪਤਾ ਨਹੀਂ ਕਿਤੇ ਬਾਹਰ ਗਏ ਹੋਏ ਸੀਗੇ, ਕਿੱਥੋਂ ਆਏ ਸੀ ਕਿੱਥੇ ਨਹੀਂ, ਦੋ ਲਿਫਾਫੇ ਸੀ ਵੱਡੇ ਵੱਡੇ, ਤੇ ਮੇਰੇ ਕੋਲ ਦੀ ਲੰਘੇ, ਬੁਲਾਇਆ ਬਲੂਇਆ ਤੇ ਮੈਨੂੰ ਹੈ ਨਹੀਂ ਨਾ ਮੈਨੂੰ ਕੋਈ ਗੱਲ ਕਹੀ, ਉਹ ਲੰਘ ਕੇ ਤੇ ਉੱਚੀ ਉੱਚੀ ਹੱਸੇ।
ਹੂੰ। ਅੱਛਾ, ਫਿਰ ਇਹ ਤਾਂ ਉਹੀ ਗੱਲ ਹੈ ਕਿਸ ਦੀ ਉੱਜੜੇ ਤੇ ਵਿਹੜਾ ਮੋਕਲਾ।
ਹਾਂ ਹਾਂ,
ਬੇੜਾ ਮੁੱਕਲਾ ਹੋ ਗਿਆ।
ਉਹਨਾਂ ਨੂੰ ਤਾਂ ਕੁਝ ਹੋਣਾ ਹੀ ਹੈ, ਤੇਰਾ ਉੱਜੜ ਗਿਆ ਹੁਣ।
ਆਂਦੇ ਹੋਣਗੇ ਆ ਫਿਰਦਾ ਹੁਣ ਧੱਕੇ ਖਾਂਦਾ ਗਲੀਆਂ ਚ, ਆਈ ਆਂਦੇ ਹੋਣਗੇ।
ਹਾਂ, ਉਹਨਾਂ ਦਾ ਤਾਂ ਪੂਰਾ ਜ਼ੋਰ ਲੱਗਿਆ ਹੋਇਆ ਸੀ ਤੇਰਾ ਘਰ ਪੱਟਣ 'ਚ।
ਹਾਂ, ਪਤਾ ਹੀ।
ਚੱਲ ਭਾਈ ਦੇਖ ਲੈ, ਜੇ ਕੋਈ ਪਰਮਾਤਮਾ ਹੀ ਆ ਕੇ ਸਿੱਧੇ ਰਸਤੇ ਪਾਵੇ ਤਾਂ ਠੀਕ ਹੈ।
ਹਜੇ ਤਾਂ ਦੇਖ ਆਪਾਂ ਕੁਛ ਨਹੀਂ ਕਹਿ ਸਕਦੇ ਵੀ ਕੀ ਕਿਵੇਂ ਕਿੱਧਰ ਕੁਛ ਹੋਈ ਜਾਂਦਾ, ਕਿੱਧਰ ਨਹੀਂ ਹੋਈ ਜਾਂਦਾ। ਪਰ ਹਾਂ ਇੰਨਾ ਜ਼ਰੂਰ ਆ ਹੁਣ ਆਪਾਂ ਨੂੰ ਇਹ ਤਾਂ ਕਿ ਕਮਲੇ ਤੋਂ ਕਮਲਾ ਬੰਦਾ ਵੀ ਸੋਚੂਗਾ, ਜਦੋਂ ਲਾ ਕੇ ਜਿੰਦੇ ਕੁੰਡੇ ਜਿੱਥੇ ਬਹਿ ਜਾਂਦੇ ਉੱਥੋਂ ਵੀ ਗਾਹਾਂ ਟੱਪ ਜਾਂਦੇ ਆ।
ਹੂੰ। ਹਾਂ,
ਉਹਨਾਂ ਦਾ ਕੰਮ ਹੀ ਇਹ ਹੈ ਲੁੱਟਾਂ ਖੋਹੀ ਵਾਲਾ, ਲੁੱਟਣ ਖੋਹਣ ਵਾਲੇ ਬੰਦੇ ਆ ਉਹ, ਉਹਨਾਂ ਨਾਲ ਬਾਪ ਵੱਧ
ਉਹਨਾਂ ਨੂੰ
ਇਹ ਵੀ ਤਾਂ ਹੋ ਸਕਦਾ ਜੀਤੋ ਉਹਨਾਂ 'ਚ ਫਸੀ ਗਈ ਹੋਵੇ, ਹੈਂ, ਇਹ ਵੀ ਤਾਂ ਹੋ ਸਕਦਾ ਉਹ ਬੰਦੇ ਇਹੋ ਜਿਹੇ ਹੁਣ, ਜੀਤੋ ਤਾਂ ਨਾ ਹੋਵੇ ਇਹੋ ਜਿਹੀ।
ਤੇਜੇ ਨੇ।
ਤੇ ਫਿਰ ਜੇ ਆਪਾਂ ਨੂੰ ਟਿਕਾਣੇ ਦਾ ਪਤਾ ਹੋਵੇ ਤਾਂ ਆਪਾਂ ਜੀਤੋ ਨੂੰ ਛੁਡਾ ਲਿਆਈਏ ਉਹਨਾਂ ਤੋਂ, ਫੇਰ ਹੀ ਆਪਾਂ ਯਕੀਨ ਮੰਨੀਏ
ਹਾਂ।
ਹੁਣ ਲੱਭੀ ਤਾਂ ਜਾਨਾ, ਹੁਣ ਹਰ ਪਾਸੇ ਤਾਂ ਜਾਈ ਜਾਂਦੇ ਆ, ਲੱਭੀ ਤਾਂ ਜਾਨਾ।
ਫਸੀ ਹੈ।
ਹੁਣ ਬਸ ਇਹੀ ਆਖਰੀ ਗੱਲ ਵੀ ਮੈਂ ਤਾਂ ਪੁਲਿਸ ਨੂੰ ਰਿਪੋਰਟ ਕਰ ਦਿਆਂ।
ਸਹੀ ਗੱਲ ਹੈ, ਪੁਲਿਸ ਨੂੰ ਰਿਪੋਰਟ ਕਰ।
ਬਸ ਮੈਂ ਤੇਜੇ ਨੂੰ ਕਿਹਾ ਕੱਲ੍ਹ ਦਾ ਦਿਨ ਮੈਂ ਦੇਖਦਾ, ਜੇ ਕੱਲ੍ਹ ਦਾ ਦਿਨ ਨਾ ਹੋਊਗਾ ਵੀ ਮੈਂ ਥਾਣੇ ਜਾਊਂਗਾ। ਮੈਂ ਫਿਰ ਭਾਈ ਐਵੇਂ ਤੈਨੂੰ ਗੱਲ ਆਖਾਂ ਵੀ ਕੱਲ੍ਹ ਨੂੰ ਵੀ ਤੁਹਾਨੂੰ ਵੀ ਪੁੱਛ ਪੜਤਾਲ ਹੋਊਗੀ।
ਕੋਈ ਨਹੀਂ, ਪੁੱਛ ਪੜਤਾਲ ਹੋਊ, ਅਸੀਂ ਕਿਹੜਾ ਭੱਜੇ ਆ, ਤਾਂ ਇੱਥੋਂ ਕਹਿ ਦਿਆਂਗੇ ਜਿਹੜੀ ਗੱਲ ਹੈ।
ਹਾਂ
ਆਹੋ, ਫਿਰ ਹੁਣ ਉਹ ਤਾਂ ਕਹਿਣੀ ਪਊ।
ਜੇ ਹੁਣ ਤੇਰੇ ਨਾਲ ਮਾੜੀ ਕਰ ਗਈ, ਸਾਡੀ ਕੀ ਖੱਲੋਂ ਕੱਢੀ ਆ ਉਹ?
ਹਾਂ, ਆਪਣੀ ਕੀ ਲੱਗਦੀ ਹੈ ਫਿਰ?
ਹਾਂ, ਆਪਾਂ ਤਾਂ ਇੱਥੇ ਭੈਣ ਭਰਾਵਾਂ ਨੇ ਵਰਤਨਾਗਾ।
ਉਹੀ ਤਾਂ ਗੱਲ ਹੈ।
ਹਾਂ।
ਸਾਰਾ ਕੁਝ ਕਹਿ ਦੇਣਗੇ ਇਹ ਤਾਂ ਇਹ ਵੀ ਭਾਈ ਮੈਂ ਸੰਨ ਚ ਚੱਲ ਸੀਗੀ, ਪੁੱਛ ਦੱਸ ਉਧਰ ਉਧਰ ਹੀ ਹੋਈ ਸੀ। ਫਿਰ ਇਹ ਤਾਂ ਤੇਰੇ ਵੱਲੋਂ ਸੀ, ਤੇਰੇ ਵੱਲੋਂ ਤਾਂ ਨਹੀਂ ਲਾਂਭਾ, ਉਧਰੋਂ ਤਾਂ ਤੇਜਾ ਸੀ।
ਉਹੀ ਤਾਂ ਗੱਲ ਹੈਗੀ।
ਇਹਨੂੰ ਕਾਹਦਾ ਲਾਂਭਾ ਹੈਗਾ ਵਿਚਾਰੀ ਨੂੰ? ਇਹਨੇ ਤਾਂ ਚੰਗਾ ਸੋਚਿਆ ਸੀ ਤੇਰੇ ਵਾਸਤੇ।
ਜੇ ਪੁਲਿਸ ਆਪਦੀ ਆਈ ਤੇ ਆ ਗਈ ਨਾ, ਤੇ ਪਤਾਲ ਚੋਂ ਵੀ ਕੱਢ ਲਿਆਊਗੀ ਉਹਨਾਂ ਨੂੰ, ਮੈਂ ਤੈਨੂੰ ਦੱਸਾਂ।
ਹਾਂ, ਬਿੰਦ ਚ ਕੱਢ ਲਿਆਉਣਗੇ ਬਥੇਰਾ।
ਹਾਂ।
ਗੱਲ ਕਰਾਏ ਐ ਵੀ ਇੱਕ ਪਾਸੇ ਤਾਂ ਊਂ ਲੁੱਟਿਆ ਪੁੱਟਿਆ ਗਿਆ ਜਦੋਂ ਸਿਆਉਣਾ ਤੇ ਪੈਸੇ ਲੈ ਗਈ, ਤੇ ਆ ਵੀ ਲੱਗਣ ਨੂੰ ਥਾਂ, ਜੇ ਪੁਲਿਸ 'ਚ ਕੋਈ ਗੱਲਬਾਤ ਕਰਾਂਗੇ ਆਪਾਂ ਨੂੰ ਪੈਸੇ ਦੇਣੇ ਪੈਣਗੇ, ਕੱਢ ਤਾਂ ਉਹ ਕਿੱਥੇ ਖੱਲ ਖੂੰਜੇ 'ਚ ਉਹਦੀ ਲੈਣਗੇ।
ਮੇਰਾ ਤਾਂ ਨਵਾਂ ਘਰ ਪਾਉਂਦਾ ਸੀ ਜਿਹੜਾ, ਉਹ ਵੀ ਰਹਿ ਗਿਆ। ਜਿਹੜਾ ਕੋਈ ਚਾਰ ਪੈਸੇ ਜੋੜੇ ਸੀ ਉਹ ਵੀ ਗਏ। ਕੋਈ ਮਾੜਾ ਮੋਟਾ ਟੂਮ ਟਾਕੀ ਬਣਾਇਆ ਸੀ ਉਹਦੀ ਖਾਤਰ, ਉਹ ਵੀ ਗਿਆ। ਤੇ ਇੱਜ਼ਤ ਵੀ ਗਈ, ਘਰ ਵਾਲੀ ਵੀ ਗਈ ਤੇ ਲੋਕਾਂ ਦੀਆਂ ਗੱਲਾਂ ਰਹਿ ਗਈਆਂ।
ਸਹੀ ਗੱਲ ਹੈ। ਆ ਕਿ ਦੰਦੇ ਨੂੰ ਦੰਦਾ ਹੀ ਪੈ ਗਿਆ ਭੈਣੇ ਬਿੰਦਰੇ।
ਸੱਚੀ ਪੈ ਗਿਆ ਭੈਣੇ ਕਿਚ ਕਿਚ।
ਹੈਂ?
ਪਹਿਲਾਂ ਤਾਂ ਉਹਨਾਂ ਨੇ ਹੀ ਲੈ ਕੇ ਬਹਿ ਗਏ ਉਹ ਸਾਰਾ ਟੱਬਰ, ਸਣੇ ਕੁੜੀ, ਸਣੇ ਬਹੂ, ਸਣੇ ਮੁੰਡਾ, ਹਾਏ ਇਹਨੇ ਐਂ ਕਰ ਲਿਆ, ਹਾਏ ਇਹਨੇ ਐਂ ਕਰ ਲਿਆ।
ਹਾਂ।
ਇਹ ਵੀ ਭੈਣੇ ਕਾਲਾ ਹੋ ਗਿਆ, ਬਿੰਦ ਚ ਉਹਦੇ ਲਿਆ ਕੇ ਏਡੇ ਏਡੇ ਆਹ ਕਾਂਟੇ ਪਾਤੇ। ਜਦੋਂ ਮੈਂ ਆਈ, ਮੈਂ ਇਹਨੂੰ ਆਖਿਆ ਵੀ, ਮੈਂ ਕਿਹਾ ਤੂੰ ਐਡਾ ਨਾ ਤੱਤਾ ਕਾਲਾ ਹੋ, ਜਿਹੜੇ 4 ਰੁਪਈਏ ਕਮਾਏ ਆਪਦੀ ਪੂੰਜੀ ਆਪਦੇ ਕੋਲੇ ਸਾਂਭ ਕੇ ਰੱਖ ਲਾ।
ਨਹੀਂ, ਉਹੀ ਤਾਂ ਗੱਲ ਹੈ। ਸਹੀ ਗੱਲ ਹੈ ਭਾਈ।
ਉਹ ਚੱਲ ਕੋਈ ਨਹੀਂ, ਜਿਹੜਾ ਕੁਝ ਹੋ ਗਿਆ ਹੋ ਗਿਆ, ਲੈ ਗਈ ਤਾਂ ਲੈ ਗਈ ਸੀ ਵੀ, ਇਹਨਾਂ ਨੂੰ ਵੀ ਸਾਰੀ ਉਮਰ ਖਵਾ ਹੀ ਦਿੱਤਾ, ਮੇਰੀ ਕਿਸਮਤ ਮੇਰੇ ਨਾਲ। ਜਾਓ ਐਂ ਕਰੋ, ਚਾਹ ਧਰ ਲਓ ਜਾ ਕੇ।
ਚੱਲ ਮੈਂ ਚਾਹ ਕਰਦੀ
ਆ ਜਾ, ਚੱਲ ਮੈਂ ਵੀ ਚੱਲਦੀ। ਚੱਲ ਪੈ ਜਾ, ਘੰਟਾ ਕਰ ਲੈ ਆਰਾਮ।
ਆ ਜਾ ਭੈਣੇ।
ਜਿਹੜੀ ਕਿਸਮਤ 'ਚ ਧੱਕੇ ਮਿਲੇ ਮਿਲਣੇ ਹੀ ਆ, ਉਹ ਤਾਂ ਜਿਹੜੇ ਲਿਖੇ ਨੇ, ਉਹਨੂੰ ਕਿਵੇਂ ਰੋਕ ਸਕਦੇ ਹਾਂ ਗੱਲਾਂ ਤੇ।
ਸਹੀ।
ਮੈਡਮ ਜੀ, ਕੰਮ ਨਾ ਕੱਚੇ ਹੁੰਦੇ ਆ ਤੁਹਾਡੇ ਥੋੜੇ ਜਿਹੇ।
ਕਿਉਂ?
ਆ ਚੱਕੋ ਦਵਾਈ। ਜੇ ਇਹੀ ਕੰਮ ਮੈਂ ਸਿੱਧਾ ਕਰਨਾ ਹੁੰਦਾ ਨਾ, ਇੰਨੇ ਟਾਈਮ ਦਾ ਕੰਮ ਸੀ ਇਹ।
ਤੂੰ ਹੁਣ ਕਿਹੜਾ ਪੁੱਠਾ ਕਰਕੇ ਆਇਆ ਫਿਰ?
ਮੈਡਮ ਜੀ, ਕੰਮ ਦਾ ਸਿੱਧਾ ਕਰਤਾ।
ਹਾਂ।
ਕਹਿੰਦੇ 2 ਨੰਬਰ 'ਚ ਮਿਲਦੀ ਹੈ ਇਹ ਦਵਾਈ, ਦੇ ਨਹੀਂ ਸਕਦੇ, ਕੇਸ ਪੈਂਦਾ ਕਹਿੰਦੇ ਸਾਡੇ ਤੇ।
ਅੱਛਾ। ਕੇਸ ਉਹ ਵੀ ਕਦੇ ਸੋਡੇ ਤੇ ਸਾਡੇ ਹੁੰਦੇ।
ਤੇ ਇੱਕ ਗੱਲ ਹੋਰ, ਮੈਨੂੰ ਕਹਿੰਦੇ ਧਿਆਨ ਰੱਖਿਓ। ਮੈਨੂੰ ਨਾ ਹਾਂ ਮਹੀਨੇ ਮੂਹਨੇ ਜੇ ਪੁੱਛਦੇ ਸੀ, ਮੈਨੂੰ ਕੁਛ ਨਹੀਂ ਪਤਾ, ਦੇਣ ਤੋਂ ਪਹਿਲਾਂ ਨਾ ਨੌਲੇਜ ਲੈ ਲਓ ਡਾਕਟਰ ਮੈਡਮ ਦੀ।
ਬਸ ਬਸ, ਨੌਲੇਜ ਹੀ ਨੌਲੇਜ ਹੈ। ਆਪਾਂ ਕਿਹੜਾ ਇਹ ਤੋਂ ਦਿਨ ਗਿਣ ਕੇ ਰੱਖੇ ਹੋਏ ਨੇ, ਆਪਾਂ ਨੇ ਤਾਂ ਬਸ ਆਪਦਾ ਮਸਲਾ ਹੱਲ ਕਰਨਾ।
ਮਸਲਾ ਤਾਂ ਉਹ ਕਹਿੰਦੇ 48 ਘੰਟਿਆਂ 'ਚ ਹੱਲ ਹੋ ਜੂ, ਬਸ ਰੌਲਾ ਇਹ ਆ, ਬਾਕੀ ਜ਼ਿੰਮੇਵਾਰੀ ਕਹਿੰਦੇ ਸੋਡੀ ਹੋਊਗੀ, ਜੇ ਕੁਛ ਹੁੰਦਾ ਕਰਦਾ ਤਾਂ ਸਾਡਾ ਨਹੀਂ ਨਾ ਆਉਣਾ ਚਾਹੀਦਾ।
ਸਨੀ, ਕੁਛ ਨਹੀਂ ਹੁੰਦਾ ਇਹਨੂੰ। ਤੈਨੂੰ ਪਹਿਲਾਂ ਕਿਹਾ ਮੈਂ, ਜੇ ਹੋ ਵੀ ਜਾਊ ਤਾਂ ਜਾ ਕੇ ਨਹਿਰ 'ਚ ਸੁੱਟ ਦਿਆਂਗੇ, ਜੇ ਨਾ ਹੋਇਆ ਤਾਂ ਠੁਮਕੇ ਲਵਾਵਾਂਗੇ।
ਮੈਡਮ ਰੌਲਾ ਤਾਂ ਉਹੀ ਹੈ ਨਾ, ਤੁਸੀਂ ਨਾ ਮੇਰੇ ਮੂੰਹ ਦੀ ਗੱਲ ਖੋਲੀ ਵੀ ਇਹਨੂੰ ਕੁਛ ਨਾ ਹੀ ਹੋਵੇ, ਕਮਾਈ ਦਾ ਸਾਧਨ ਆ ਬਿਜ਼ਨਸ।
ਬਿਜ਼ਨਸ ਅਸਲ 'ਚ ਨਾ ਬੰਦਾ ਉਹੀ ਪਾਸ ਹੈ ਜਿਹੜਾ ਬਿਜ਼ਨਸਮੈਨ ਬਣ ਕੇ ਸੋਚ ਲੇ।
ਸਹੀ ਗੱਲ ਆ ਮੈਡਮ ਜੀ।
ਜ਼ਮਾਨਾ ਹੀ ਐਵੇਂ ਦਾ ਨਾ।
ਕੰਮ ਤਾਂ ਚਾਹੇ ਕੋਈ ਵੀ ਆ, ਬਿਜ਼ਨਸ ਹੀ ਬਣ ਜਾਂਦਾ। ਹੁਣ ਆਪਾਂ ਨੂੰ ਰੱਬ ਨੇ ਆਹ ਬਿਜ਼ਨਸ ਦਿੱਤਾ ਤੇ ਆਹ ਕੰਮ ਲਈ ਬਣਾ ਕੇ ਭੇਜਿਆ। ਉਹ ਕਹਿੰਦੇ ਹੁੰਦੇ ਆ ਨਾ, ਜੇ ਰੱਬ ਸਾਲਾਂ ਦਾ ਹੋ ਗਿਆ, ਠੱਗ ਤੇ ਚੋਰ ਜਾਣਗੇ ਕਿੱਥੇ,
ਕਿੱਥੇ ਨਾਲੇ ਜਿਸਕਾ ਕਾਮ ਉਸੀ ਕੋ ਸਾਜੇ।
ਉਸੀ ਕੋ ਸਾਜੇ। ਹਾਂ, ਹੁਣ ਦੇਖੋ ਜਿਹੜਾ ਕੰਮ ਡਾਕਟਰਾਂ ਦਾ ਆਪਾਂ ਨਹੀਂ ਕਰ ਸਕਦੇ ਤੇ ਆਪਣਾ ਕੰਮ ਡਾਕਟਰ ਨਹੀਂ ਕਰ ਸਕਦੇ। ਹਾਂਜੀ
ਸਹੀ ਗੱਲ ਹੈ ਸਨੀ। ਮੇਰੀ ਗੱਲ ਸੁਣ, ਮਾੜਾ ਜਿਹਾ ਰੱਖਿਆ ਕਰ ਧਿਆਨ, ਕਿਉਂਕਿ ਚਿੜੀਆ ਥੋੜ੍ਹੀ ਜਿਹੀ ਤੇਜ਼ ਜ਼ਿਆਦੇ ਹੈ।
ਮੈਡਮ ਜੀ, ਜਿਹੜੀ ਚਿੜੀਆ ਨਾ, ਇਹਦੇ ਵਾਸਤੇ ਨਾ ਜਾਲ ਇੰਨੇ ਇੰਨੇ ਗੈਪ ਨਾਲ ਬਣਾਤਾ ਮੈਂ, ਇਹ ਇੰਨੇ ਇੰਨੇ ਗੈਪ ਨਾਲ। ਪਹਿਲਾਂ ਮੈਨੂੰ ਐ ਸੀ ਵੀ ਐ ਖੁੱਲਾ ਪਿੰਜਰਾ ਛੱਡ ਕੇ ਨਾ ਨਹੀਂ ਉੱਡਦੀ ਚਿੜੀਆ, ਪਰ ਹੁਣ ਮੈਨੂੰ ਪਤਾ ਲੱਗ ਗਿਆ, ਐ ਲਵਾਤਾ ਜਾਲ, ਹੁਣ ਨਹੀਂ ਨਿਕਲਣ ਦਿੰਦਾ ਮੈਂ।
ਬਸ ਫਿਰ ਮੇਰੀ ਗੱਲ ਸੁਣ, ਹੁਣ ਕਿਸੇ ਪਾਸੇ ਜਾਈ ਨਾ, ਤੇਰੇ ਹੁੰਦੇ ਮੈਨੂੰ ਫਿਕਰ ਨਹੀਂ।
ਮੈਡਮ ਜੀ
ਤੂੰ ਗਿਆ ਤੇ ਮੇਰੀ ਜਾਨ ਨੂੰ ਸੌ ਸਿਆਪੇ ਪੈ ਜਾਂਦੇ।
ਬਸ ਨਾ 12 ਘੰਟੇ ਸਾਰ ਲਓ ਮੇਰੇ ਬਿਨਾਂ, ਫਿਰ ਉਹ ਲਿਆਉਣਾ ਨਾ ਚੱਕ ਕੇ ਮਾਲ, ਬਿਜ਼ਨਸ ਡਬਲ ਕਰਨਾ, ਡਬਲ ਕੋਠੀ ਖੜੀ ਕਰਨੀ ਆ।
ਕੋਈ ਉਹ ਡਬਲ ਟ੍ਰਿਪਲ ਕਰਾਂਗੇ। ਮੇਰੀ ਗੱਲ ਸੁਣ, ਨਾਲੇ ਆ ਨਾ ਨੱਥੋ ਨੂੰ ਇੰਨੀ ਅਕਲ ਉਕਲ ਨਹੀਂ ਹੈ।
ਮੈਡਮ ਜੀ, ਜੇ ਨੱਥੋਂ ਨੂੰ ਅਕਲ ਹੋਵੇ ਕੁਛ ਬਣਾ ਨਾ ਦਵੇ ਹੈਂ ਆਪਣੇ ਨੂੰ।
ਉੱਥੇ ਠੋਕੇ ਲਾਉਣ ਜੋਗੀ ਹੋਵੇ। ਮੇਰੀ ਗੱਲ ਸੁਣ, ਨੱਥੋ ਦੇ ਇਹ ਗੱਲ ਕੰਨ 'ਚ ਨਾ ਪਾ ਦੀ, ਆਪਣੀ ਦੋਹਾਂ ਦੀ ਗੱਲ ਹੈ ਵੀ ਨੱਥੋ ਉੱਥੇ ਦੀ ਉੱਥੇ ਹੈ ਤੇ ਆਪਾਂ ਕਿਤੇ ਦੀ ਕਿਤੇ ਪਹੁੰਚ ਗਏ।
ਮੈਡਮ ਜੀ, ਤੁਹਾਡੀ ਗੱਲ ਉਹ ਵੀ ਮੈਂ ਕਰ ਦੂੰ, ਯਕੀਨ ਰੱਖੋ।
ਤੇਰੇ ਤੇ ਤਾਂ ਪੁੱਤ ਮੈਨੂੰ ਯਕੀਨ ਹੈ, ਕਿਉਂਕਿ ਤੂੰ ਹੀ ਹੈ ਜੇਠਾ ਪੁੱਤ ਤਾਂ।
ਮੈਡਮ ਜੀ, ਆਹ ਦੇਖ ਲਓ, ਜਦੋਂ ਮੈਂ ਤੁਹਾਡੇ ਕੋਲੇ ਆਇਆ ਸੀ, ਕਿੱਥੇ ਸੀ ਬਿਜ਼ਨਸ, ਤੇ ਜੇ ਤੁਸੀਂ ਮੈਨੂੰ ਪੁੱਤ ਬਣਾਇਆ ਤੇ ਅੱਜ ਤੁਹਾਡਾ ਕੰਮ ਨਾ ਸਿਖਰਾਂ ਤੇ ਚੜਾਤਾ।
ਹਾਂ,
ਕਿਹਨੇ ਚੜਾਇਆ? ਜੇਠੇ ਪੁੱਤ ਨੇ।
ਤਾਂ ਹੀ ਤਾਂ ਜੇਠੇ ਪੁੱਤਾਂ ਤੇ ਮਾਣ ਹੁੰਦਾ ਹੈ।
ਮੈਨੂੰ ਵੀ ਨਾ ਬੜੀ ਖੁਸ਼ੀ ਹੁੰਦੀ ਆ ਜਦੋਂ ਤੁਸੀਂ ਇੰਨਾ ਮਾਣ ਦਰਜਾ ਕਰਦੇ ਹੋ। ਫਿਰ ਮੈਨੂੰ ਐ ਹੁੰਦਾ ਵੀ ਮੈਡਮ ਦਾ ਕੰਮ ਨਾ ਥੋੜਾ ਜਿਹਾ ਹੋਰ ਵਧਾ ਕੇ ਦੇਵਾਂ ਮੈਂ। ਚਲੋ ਠੀਕ ਆ। ਥੋੜਾ ਜਿਹਾ ਆ ਕੰਮ ਨਾ ਹੁਸ਼ਿਆਰੀ ਨਾਲ ਕਰਨਾ ਪਊ, ਨਹੀਂ ਚਿੜੀ ਥੋੜੀ ਜੀ ਚੂੰ ਚੂੰ ਕਰਦੀ ਆ।
ਮੈਨੂੰ ਇਹ ਦੱਸ, ਹੁਸ਼ਿਆਰੀ ਤੂੰ ਕਿਤੋਂ ਸਿੱਖਿਆ?
ਰੂਪਾ ਬੇਬੇ ਤੋਂ।
ਫਿਕਰ ਹੀ ਨਾ ਕਰ, ਇਹ ਤਾਂ ਉਹਨੂੰ ਕੇਸਰ ਵਾਲਾ ਦੁੱਧ ਬਣਾ ਕੇ ਦੇਵਾਂਗੀ।
ਆਹ ਹਲਦੀ ਵਾਲਾ, ਜ਼ਖਮ ਠੀਕ ਹੋ ਜਾਣਗੇ। ਮੈਨੂੰ ਤਾਂ ਨਾ ਤੇਰਾ ਬੜਾ ਤਰਸ ਆਉਂਦਾ ਜਦੋਂ ਤੈਨੂੰ ਸਨੀ ਕੁੱਟਦਾ। ਆ ਲੈ, ਤੈਨੂੰ ਕਿੱਕਰ ਕੋਲੇ ਛੱਡ ਆਉਂਗੀ, ਕਿ ਨਾ ਠੀਕ ਹੋ ਜਾ। ਬਸ ਨਾ ਤੂੰ ਉਹ ਤੋਂ ਮੈਨੂੰ 50,000 ਰੁਪਇਆ ਦਵਾ ਦੀ, ਬਸ ਤੇਰਾ ਖਹਿੜਾ ਮੈਂ ਛੱਡ ਦੂੰਗੀ। ਆਪਦੀ ਇੰਚਾਰਜ ਹੀ ਚੱਲ ਪਓ, ਤੁਹਾਨੂੰ ਤਾਂ ਦੱਸਣ ਦੀ ਲੋੜ ਹੀ ਨਹੀਂ।
ਲੋੜ ਹੀ ਨਹੀਂ। ਚੱਲ ਫਿਰ ਤੂੰ ਜਾ ਤੇ ਮੈਂ ਉਹਨੂੰ ਦੁੱਧ ਪਿਆਉਣੀ ਆ।
ਠੀਕ ਆ ਮੈਡਮ ਜੀ।
ਲੈ, ਦੁੱਧ ਤਾਂ ਗਰਮ ਹੋ ਗਿਆ।
ਨੱਥੋ।
ਹਾਂ ਰੂਪਾ ਦੀਦੀ।
ਕੀ ਬਣਾ ਰਹੀ ਹੈ?
ਕੁਛ ਨਹੀਂ, ਬਸ ਦੁੱਧ ਗਰਮ ਕਰਕੇ ਰੱਖਦੀ ਸੀ ਮੈਂ ਤਾਂ।
ਕਰ ਲਿਆ ਦੁੱਧ ਗਰਮ?
ਹਾਂ ਦੀਦੀ, ਬਸ ਹੋ ਗਿਆ ਸਮਝੋ। ਓ ਅੱਛਾ,
ਮੇਰੀ ਗੱਲ ਸੁਣ, ਦੋ ਖੁਰਾਕਾਂ ਨੇ।
ਅੱਛਾ।
ਇੱਕ ਵਾਰੀ ਚ ਹੀ ਦੁੱਧ ਚ ਮਿਲਾ ਦੇ। ਵਿੱਚ ਪਾ ਦੇ ਥੋੜੀ ਜਿਹੀ ਹਲਦੀ।
ਬਸ ਕੋਈ ਗੱਲ ਬਸ ਰੂਪਾ ਦੀਦੀ, ਤੁਸੀਂ ਕਹਿਤਾ ਤੇ ਤੁਹਾਡਾ ਕੰਮ ਹੋਇਆ ਲੈ।
ਵਿੱਚ ਪਾ ਦੀ ਦੋ ਕੁ ਧਾਗੇ ਕੇਸਰ ਦੇ, ਉਹ ਵੀ ਥੋੜਾ ਜਿਹਾ ਗਰਮ ਹੁੰਦਾ। ਸਮਝ ਗਈ?
ਕੋਈ ਗੱਲ ਨੀ, ਸਮਝ ਗਈ ਬਸ।
ਫਟਾਫਟ ਲੈ ਕੇ ਆ।
ਬਸ ਕੋਈ ਗੱਲ ਨਹੀਂ, ਤੁਸੀਂ ਚੱਲੋ ਤੇ ਮੈਂ ਆ ਗਈ।
ਮੇਰੀ ਗੱਲ ਸੁਣ ਲੈ ਨੱਥੋ, ਤੂੰ ਥੋੜੀ ਜਿਹੀ ਬੇਗੌਰੀ ਬਾਹਲੀ ਕਰਦੀ ਹੈ। ਜੇ ਇਸ ਵਾਰ ਕੋਈ ਵੀ ਗਲਤੀ ਕਰਤੀ, ਤੂੰ ਇੱਥੇ ਨਹੀਂ ਰਹਿਣੀ, ਦੇਖ ਲੈ ਫਿਰ।
ਬਸ ਰੂਪਾ ਦੀਦੀ, ਅੱਜ ਤੋਂ ਬਾਅਦ ਕੋਈ ਗਲਤੀ ਨਹੀਂ ਹੁੰਦੀ, ਤੁਸੀਂ ਫਿਕਰ ਨਾ ਕਰੋ।
ਫਿਕਰ ਕਿਉਂ ਨਾ ਕਰਾਂ? ਘਰੋਂ ਭੱਜੀ ਤੇਰੀ ਗਲਤੀ ਨਾਲ, ਫੋਨ ਚੱਕ ਕੇ ਫੋਨ ਕਰਿਆ ਤੇਰੀ ਗਲਤੀ ਨਾਲ।
ਉਹ ਰੂਪਾ ਦੀਦੀ, ਕੀ ਕਰਾਂ, ਮੈਨੂੰ ਵੀ ਉਧਰ ਫੋਨ ਫਾਨ ਆ ਜਾਂਦੇ ਆ। ਹੁਣ ਮੈਂ ਫੋਨ ਤੇ ਗੱਲ ਕਰਾਂ ਕਿ ਉਹਦੀ ਨਿਗਾਹ ਰੱਖਾਂ? ਉਹਦਾ ਦਿਮਾਗ ਹੀ ਪਤਾ ਨਹੀਂ ਕਿੰਨਾ ਕੁ ਚੱਲਣ ਲੱਗ ਗਿਆ।
ਫੋਨਾਂ ਦਾ ਖਹਿੜਾ ਛੱਡ ਦੇ, ਕੰਮ 'ਚ ਧਿਆਨ ਦੇ, ਠੀਕ ਹੈ?
ਠੀਕ ਹੈ ਦੀਦੀ।
ਛੇਤੀ ਆ ਜਾ।
ਬਸ ਤੁਸੀਂ ਚੱਲੋ।
ਲੈ, ਇਹ ਚਿੜੀਆ ਨੇ ਨਾ ਬਹੁਤ ਦਿਮਾਗ ਖਰਾਬ ਕੀਤਾ ਹੋਇਆ ਸੀ, ਪਰ ਹੁਣ ਇਹਦੇ ਖੰਭ ਕੱਟੇ ਲੈ। ਹੁਣ ਨਹੀਂ ਮੈਂ ਇਹਨੂੰ ਬਰਦਾਸ਼ਤ ਕਰਦੀ। ਬਹੁਤ ਇਹਨੇ ਤੜਫਾਇਆ। ਕਦੇ ਇਹ ਫੋਨ ਚੱਕਦੀ ਆ ਤੇ ਕਦੇ ਇਹ ਘਰੋਂ ਭੱਜਦੀ ਆ, ਤੇ ਬਾਅਦ ਚੋਂ ਰੂਪਾ ਦੀਦੀ ਤੋਂ ਮੈਨੂੰ ਸੁਣਨੀਆਂ ਪੈਂਦੀਆਂ। ਚਲ ਬਸ, ਹੁਣ ਤਾਂ ਕੰਮ ਹੋਇਆ ਹੀ।